ਆਟੋਮੈਟਿਕ ਕਾਰ, ਕੰਡੀਸ਼ਨ ਬਿਲਕੁਲ ਨਵੀਆਂ ਬਾਈ। ਤਿੰਨ ਥਾਰਾਂ ਨੇ ਆਪਣੇ ਕੋਲ, ਦੋ ਹੈਗੀਆਂ ਬਲੈਕ ਤੇ ਇੱਕ ਹੈਗਾ ਵਾਈਟ, ਤਿੰਨੇ ਹੀ ਆਪਣੀ ਫੋਰ ਬਾਈ ਫੋਰ।
ਹਾਂਜੀ।
ਤੇ ਇਹ ਕਾਰ ਕਿਹੜੀ ਮਾਡਲ ਹੈ, ਕਿਹੜਾ ਰੇਟ ਹੈ?
ਇਹ ਹੈਗੇ ਵੀਰ ਦੋ ਹਜ਼ਾਰ ਬਾਈ ਮਾਡਲ, four by four auto, first full insurance car the service record ਦੇ ਨਾਲ ਚੱਲੀ ਹੋਈ ਹੈ ਤੇ ਇੱਕੋ ਰੇਟ ਕਰ ਦਿਆਂਗੇ ਵੀਰ ਤੇਰਾਂ ਲੱਖ ਪਚਾਸੀ ਹਜ਼ਾਰ ਰੁਪਏ ਦੀ।
ਹਾਂਜੀ, okay, ਹਾਂ ਹਾਂ ਹਾਂ, ਠੀਕ ਹੈ। ਤੇਰਾਂ ਲੱਖ ਤੇ ਪਚਾਸੀ ਹਜ਼ਾਰ ਚ ਬਈ।
ਹਾਂਜੀ ਹਾਂ, ਬਹੁਤ ਹੋਈ ਹੈ ਵੀਰ।
ਲੋਡਿੰਗ ਲੋਡਿੰਗ ਵਧੀਆ ਹੋਈ ਹੋਈ ਆ ਬਾਈ, ਹਨਾ?
ਹਾਂਜੀ ਹਾਂਜੀ ਹਾਂ ਹਾਂਜੀ
ਤੇ ਇਹ ਕਾਰ ਤੁਸੀਂ ਲਿਜਾ ਸਕਦੇ ਹੋ, ਅੰਦਰੋਂ ਦੇਖਣ ਦੀ ਲੋੜ ਨਹੀਂ ਬਾਈ, ਬਿਲਕੁਲ ਨਵੀਆਂ ਪਈਆਂ ਨੇ।
ਹਾਂਜੀ।
ਆਹ ਵੀਰੇ ਮਾਡਲ।
ਅੱਗੇ ਆ ਗਈ ਭਾਜੀ ਦੋ ਹਜ਼ਾਰ ਇੱਕੀ ਮਾਡਲ, ਪੈਟਰੋਲ ਦੇ ਵਿੱਚ, ਆਰਸੀ ਓਨਰ ਦੇ ਅਕਾਊਂਟ ਦੇ ਵਿੱਚ ਪੇਮੈਂਟ ਹੈ ਭਰਾ।
ਹਾਂਜੀ, ਠੀਕ ਹੈ, ਠੀਕ ਹੈ,
ਸਵਾ ਬਾਰਾਂ ਲੱਖ ਰੁਪਏ ਦੀ ਆਪਣੀ ਆਸਕਿੰਗ ਹੈ ਜੀ, ਜੋ ਵੀ ਹੋਇਆ ਸਾਹਮਣੇ ਡੀਲ ਕਰਾਵਾਂਗੇ ਜੀ, ਦੋ ਪਰਸੈਂਟ ਕਮਿਸ਼ਨ ਲਵਾਂਗੇ।
ਹਾਂਜੀ ਹਾਂ। ਲੈ ਜੀ ਬਾਈ, ਆਹ ਵੀ ਤੁਸੀਂ ਕਾਰ ਲਿਆ ਆ ਜਾਓ ਤੁਹਾਨੂੰ ਵਾਈਟ ਕਲਰ ਦੀ। ਤੇ ਜਿਹੜੇ ਮਾਰਕੀਟ 'ਚ ਰਨਿੰਗ ਨੇ ਬਾਈ ਕਲਰ, ਉਹੀ ਕਲਰ ਨੇ ਆਪਣੇ ਲਵੇ।
ਹਾਂ ਹਾਂਜੀ ਹਾਂ
ਅੱਜ ਦਾ ਫਰੰਟ ਸੈਂਸਰ ਵੀ ਕਾਰ ਦੇ ਵਿੱਚ ਹੈਗੇ ਨੇ, ਇੰਸਟਾਲਡ ਨੇ ਬਾਈ, ਹਨਾ?
ਹਾਂ, ਇਸ ਤੇ ਕਾਫੀ ਅਸੈਸਰੀ ਲੱਗੀ ਹੋਈ ਹੈ ਵੀਰ ਐਕਸਟਰਾ ਜੀ ਕਾਰ ਦੇ ਉੱਪਰ।
ਹਾਂਜੀ ਹਾਂ, ਇਹ ਮਾਡਲ।
ਇਹ ਹੈਗੀ ਵੀਰ ਦੋ ਹਜ਼ਾਰ ਤੇਈ ਮਾਡਲ, ਫਸਟ ਓਨਰ ਦੀ ਕਾਰ ਹੈ, ਸਤਾਈ ਹਜ਼ਾਰ ਰੁਪਏ ਚੱਲ, ਸਤਾਈ ਹਜ਼ਾਰ ਚੱਲ ਕਿਲੋਮੀਟਰ ਚੱਲੀ ਹੈ, ਸਰਵਿਸ ਰਿਕਾਰਡ ਦੇ ਨਾਲ, ਫੁੱਲ ਇੰਸ਼ੋਰੈਂਸ, ਸਾਢੇ ਪੰਦਰਾਂ ਲੱਖ ਰੁਪਏ ਆਸਕਿੰਗ ਹੈ ਜੀ, ਬਾਕੀ ਮਾੜਾ ਮੋਟਾ ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਹੈ, ਹਾਂਜੀ ਹਾਂ, ਹਾਂ ਹਾਂ, ਠੀਕ ਹੈ। ਸਾਢੇ ਪੰਦਰਾਂ। ਲੈ ਵੀ ਸਾਢੇ ਪੰਦਰਾਂ ਦੀ ਆਸਕਿੰਗ ਹੈ। ਤੇ ਗੱਲ ਕਰਾਂ ਵੀ ਲੋਨ ਦੀ, ਦੋ ਲੱਖ ਦੇ ਕੇ, ਦੋ ਲੱਖ ਇਹ ਤੇ ਦੋ ਲੱਖ ਉਹ ਤੇ ਤੇ ਦੋ ਲੱਖ ਉਹ ਤੇ, ਦੋ ਦੋ ਲੱਖ ਦੇ ਕੇ ਕਾਰ ਤੇ ਲੋਨ ਹੋ ਜਾਣਾ।
ਹਾਂਜੀ, ਲੋਨ ਹੋ ਜਾਊਗਾ ਵੀਰ, ਬਾਰਾਂ ਤੇਰਾਂ ਲੱਖ ਰੁਪਏ ਦਾ ਕਾਰ ਦੇ ਉੱਪਰ ਲੋਨ ਹੋ ਜਾਊਗਾ। ਹਾਂਜੀ ਹਾਂ,
ਤੇ ਨੰਬਰ ਪਾਤਾ ਸਕਰੀਨ ਤੇ, STEEL DEALS MOHALI sector ਅਠੱਤਰ ਬਾਈ।
ਅੱਠ।